ਅੱਜ ਦੇ ਟਾਈਮ ਵਿੱਚ ਹਰ ਕੋਈ ਸੋਸ਼ਲ ਮੀਡੀਆ ਚਲਾਉਂਦਾ, ਫੇਸਬੁੱਕ ਹੋਵੇ, YouTube, Instagram ਜਾਂ ਫਿਰ ਸਨੈਪਚੈਟ, ਹੋਰ ਇੱਦਾਂ ਦੀਆਂ ਕਈ ਜਿਹੜੀਆਂ ਸੋਸ਼ਲ ਵੈਬਸਾਈਟਾਂ ਨੇ। ਤਾਂ ਹਰ ਕੋਈ ਚਾਹੁੰਦਾ ਮੇਰੇ ਵੀ ਲੱਖ ਦੋ ਲੱਖ ਕੀ ਆ ਸਬਸਕ੍ਰਾਈਬਰ, ਫੋਲੋਅਰ ਹੋਣ, ਪਰ ਕਿੱਦਾਂ ਹੋਣ? ਤਾਂ ਜਿਹੜਾ ਇਸ ਦੁਨੀਆ ਦਾ ਸਭ ਤੋਂ ਵੱਡਾ ਯੂਟਿਊਬਰ ਹੈ, ਜਿਸ ਦੇ ਸਭ ਤੋਂ ਵੱਧ ਸਬਸਕ੍ਰਾਈਬਰ ਨੇ YouTube ਉੱਤੇ ਜਿਸ ਚੈਨਲ ਦੇ, ਤਾਂ ਉਹ ਆ ਮਿਸਟਰ ਬੀਸਟ। ਤਾਂ ਮਿਸਟਰ ਬੀਸਟ ਦਾ ਇੱਕ ਫਾਰਮੂਲਾ ਹੈ ਜੋ ਉਸਨੇ ਕਿਹਾ ਕਿ ਤੁਸੀਂ ਕਿੱਦਾਂ ਸੋਸ਼ਲ ਮੀਡੀਆ ਤੇ ਕਾਮਯਾਬ ਹੋ ਸਕਦੇ ਆ, ਇੰਸਟਾਗ੍ਰਾਮ ਹੋਵੇ, ਫੇਸਬੁੱਕ ਹੋਵੇ ਜਾਂ YouTube ਹੋਵੇ, ਤਾਂ ਕਿੱਦਾਂ ਤੁਸੀਂ ਲੱਖਾਂ ਵਿੱਚ ਆਪਣੇ ਫੋਲੋਅਰ ਬਣਵਾ ਬਣਾ ਸਕਦੇ ਹੋ। ਤਾਂ ਪਹਿਲੀ ਟ੍ਰਿਕ ਹੈ ਜਿਹੜੀ, ਜਿਹੜਾ ਪਹਿਲਾ ਫਾਰਮੂਲਾ ਉਸਨੇ ਇਹ ਕਿਹਾ ਕਿ ਤੁਹਾਡੇ ਆ ਜਿਹੜੇ ਤੁਸੀਂ ਆਪਣੇ ਚੈਨਲ ਤੇ, YouTube ਹੋਵੇ, ਇੰਸਟਾਗ੍ਰਾਮ ਹੋਵੇ ਜਾਂ ਫੇਸਬੁੱਕ ਹੋਵੇ, ਉਸ ਤੇ ਤੁਸੀਂ ਕੀ ਆ ਸੌ ਵੀਡੀਓ ਅਪਲੋਡ ਕਰਨੀ ਆ। ਇੱਦਾਂ ਨਹੀਂ ਕਿ ਤੁਸੀਂ ਮਹੀਨਾ ਕੰਮ ਕੀਤਾ, ਵੀਹ ਕੁ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ, ਤੁਹਾਨੂੰ ਕੋਈ ਕੀ ਆ ਵਿਊ ਨਹੀਂ ਆਏ ਤਾਂ ਤੁਸੀਂ ਕੀ ਆ ਵੀਡੀਓ ਪਾਉਣੋਂ ਬੰਦ ਕਰਤੀਆਂ। ਇੱਦਾਂ ਨਹੀਂ ਕਰਨਾ। ਜਿੱਦਾਂ ਦੀਆਂ ਵੀ ਵੀਡੀਓ ਤੁਸੀਂ ਬਣਾਉਂਦੇ ਆ, ਜੋ ਵੀ ਕਰਦੇ ਆ, ਤੁਸੀਂ ਘੱਟੋ ਘੱਟ ਸੌ ਵੀਡੀਓ ਪਾਉਣੀ ਆ, ਕਿਉਂਕਿ ਪੰਜਾਹ ਵੀਡੀਓ ਜਦੋਂ ਤੁਸੀਂ ਬਣਾਓਗੇ, ਪੰਜਾਹ ਵੀਡੀਓ ਵਿੱਚ ਤਾਂ ਤੁਹਾਨੂੰ ਇਹੀ ਪਤਾ ਲੱਗੂਗਾ ਕਿਸ ਤਰ੍ਹਾਂ ਬੋਲਣਾ ਹੈ, ਕਿਸ ਤਰ੍ਹਾਂ ਵੀਡੀਓ ਬਣਾਉਣੀ ਆ ਜਾਂ ਐਡਿਟ ਕਰਨੀ ਆ, ਕਿੱਦਾਂ ਅਪਲੋਡ ਕਰਨੀ ਆ। ਤਾਂ ਪਹਿਲੀਆਂ ਪੰਜਾਹ ਵੀਡੀਓ ਵਿੱਚ ਕੀ ਆ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਲੱਗੂਗਾ। ਜਿਹੜੀਆਂ ਅਗਲੀਆਂ ਪੰਜਾਹ ਵੀਡੀਓ ਹੋਣਗੀਆਂ, ਉਹਨਾਂ ਵਿੱਚ ਕੀ ਆ ਤੁਹਾਡੇ ਚੈਨਲ ਦੀ ਜਾਂ ਤੁਹਾਡਾ ਜੋ ਵੀ ਪੇਜ ਹੋਊਗਾ ਉਸ ਦੀ ਕੀ ਆ ਗਰੋਥ ਹੋਣੀ ਸ਼ੁਰੂ ਹੋ ਜੂਗੀ। ਤੇ ਜਿਹੜੀ ਤੀਜੀ ਗੱਲ ਹੈ, ਇੰਸਟਾਗ੍ਰਾਮ ਜਾਂ ਫੇਸਬੁੱਕ ਆ ਜਾਂ YouTube ਆ, ਇਸ ਦਾ ਐਲਗੋਰਿਦਮ ਕੀ ਆ ਤੁਹਾਡੀਆਂ ਜਿਹੜੀ ਜਿੱਦਾਂ ਦਾ ਤੁਸੀਂ ਕੰਟੈਂਟ ਪਾ ਰਹੇ ਆ ਉਸ ਨੂੰ ਸਮਝ ਜਾਂਦਾ। ਮੰਨ ਲਓ ਤੁਸੀਂ ਸੌ ਵੀਡੀਓ ਪਾਤੀ ਆ, ਤਾਂ ਸੌ ਵੀਡੀਓ ਬਾਅਦ ਕੀ ਆ YouTube ਨੂੰ ਪਤਾ ਲੱਗ ਜੂਗਾ, ਇੰਸਟਾਗ੍ਰਾਮ ਜਾਂ ਫੇਸਬੁੱਕ ਨੂੰ ਪਤਾ ਲੱਗ ਜੂਗਾ ਕਿ ਇਹ ਬੰਦਾ ਇੱਦਾਂ ਦੀਆਂ ਵੀਡੀਓ ਪਾਉਂਦਾ, ਤਾਂ ਉਹ ਜਿ ਉੱਦਾਂ ਦੀ ਆਡੀਅੰਸ ਕੋਲ ਕੀ ਆ ਤੁਹਾਡੀਆਂ ਜਿਹੜੀਆਂ ਵੀਡੀਓ ਆ ਉਹ ਭੇਜਣੀਆਂ ਸ਼ੁਰੂ ਕਰ ਦਿੰਦਾ। ਉਸ ਤੋਂ ਬਾਅਦ ਕੀ ਆ ਤੁਹਾਡਾ ਵਾਚ ਟਾਈਮ, ਤੁਹਾਡੇ ਵਿਊਜ਼, ਲਾਈਕ, ਕਮੈਂਟ ਸਾਰਾ ਕੁਝ ਤੁਹਾਨੂੰ ਆਉਣ ਲੱਗ ਜਾਂਦਾ ਹੈ, ਤੁਹਾਡੀ ਵੀਡੀਓ ਕੀ ਆ ਲੋਕ ਸ਼ੇਅਰ ਕਰਨ ਲੱਗ ਜਾਂਦੇ ਆ। ਤਾਂ ਇੱਕ ਹੋਰ ਸਮੱਸਿਆ ਜਿਹੜੀ ਵੱਡੀ ਆ, ਲੋਕ ਕੀ ਆ ਚੈਨਲ ਬਣਾਉਣਾ ਚਾਹੁੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿਸ ਤਰ੍ਹਾਂ ਦੀ ਵੀਡੀਓ ਬਣਾਈਏ, ਕਿਸ ਤਰ੍ਹਾਂ ਦਾ ਚੈਨਲ ਬਣਾਈਏ, ਕੀ ਪੋਸਟ ਕਰੀਏ। ਤਾਂ ਸਿੰਪਲ ਜਿਹੀ ਗੱਲ ਹੈ, ਜੋ ਵੀ ਤੁਸੀਂ ਕੰਮ ਕਰਦੇ ਆ ਉਸੇ ਤੇ ਹੀ ਵੀਡੀਓ ਬਣਾਓ। ਤੁਸੀਂ ਦਰਜੀ ਆ ਜਾਂ ਤੁਸੀਂ ਕੋਈ ਪਲੇਅਰ ਹੈ, ਕੁਛ ਵੀ ਕੰਮ ਕਰਦੇ ਆ, ਮਿਸਤਰੀ ਆ, ਕੋਈ ਕਾਰ ਦਾ ਕੰਮ ਕਰਦਾ, ਕੋਈ ਕਿਸ ਤਰ੍ਹਾਂ ਦਾ ਵੀ ਜੋ ਵੀ ਤੁਸੀਂ ਕੰਮ ਕਰਦੇ ਆ, ਜਿਸ ਫੀਲਡ ਵਿੱਚ ਤੁਹਾਨੂੰ ਨੌਲੇਜ ਹੈ ਤੇ ਜਿਸ ਫੀਲਡ ਵਿੱਚ ਤੁਹਾਨੂੰ ਲੱਗਦਾ ਕਿ ਮੈਂ ਇਸ ਤੇ ਭਾਵੇਂ ਹਜ਼ਾਰ ਵੀਡੀਓ ਬਣਾ ਦਿਆਂ ਮੇਰਾ ਜੀ ਨਹੀਂ ਅੱਕਣਾ, ਮੈਂ ਇੰਨੀਆਂ ਹਜ਼ਾਰ ਵੀਡੀਓ ਵੀ ਇਸ ਫੀਲਡ ਤੇ ਬਣਾ ਸਕਦਾ, ਤਾਂ ਉੱਦਾਂ ਦਾ ਕੋਈ ਕੰਟੈਂਟ ਚੁਣੋ ਜਿਸ ਤੇ ਕੀ ਆ ਤੁਸੀਂ ਵੀਡੀਓ ਪਾਉਂਦੇ ਅੱਕੋ ਹੀ ਨਾ।
ਤਾਂ ਸਭ ਤੋਂ ਜਿਹੜੀ ਹੋਰ ਇੱਕ ਵੱਡੀ ਗੱਲ ਹੁੰਦੀ ਆ, ਉਹ ਹੁੰਦਾ ਵਾਚ ਟਾਈਮ। ਜੇ ਤੁਹਾਡੀ ਵੀਡੀਓ ਬੰਦੇ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖ ਲਈ, ਫੇਰ ਭਾਵੇਂ ਮਤਲਬ ਤੁਹਾਡੇ ਟਾਈਟਲ, ਟੈਗਸ ਹੈ, ਕੁਛ ਵੀ ਆ, ਤੁਹਾਡੀ ਜਿਹੜੀ ਆ ਵੀਡੀਓ ਭੇਜਣੀ ਭੇਜਣੀ ਆ YouTube ਨੇ ਅੱਗੇ ਜਾਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਵੀਡੀਓ ਸਾਰੀ ਵੇਖੀ ਜਾਂਦੀ ਆ ਤਾਂ ਉਹ ਉਹ ਵੀਡੀਓ ਨੂੰ ਕੀ ਆ, ਜ਼ਿਆਦਾ ਤੋਂ ਜ਼ਿਆਦਾ ਜਿਹੜਾ YouTube ਹੈ ਜਾਂ Instagram, Facebook ਕੀ ਆ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਂਦਾ। ਤਾਂ ਟੈਗ ਤਾਂ ਜ਼ਰੂਰੀ ਹੈਗੀ ਆ, ਟਾਈਟਲ ਵੀ ਇੱਕ ਵਧੀਆ ਜਿਹਾ ਲਿਖਿਆ ਹੋਵੇ, ਇੱਕ ਵਧੀਆ ਜਿਹਾ ਥੰਬਨੇਲ ਹੋਵੇ, ਤਾਂ ਪਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਜ਼ਰੂਰੀ ਆ ਕਿ ਤੁਹਾਡੀ ਵਿੱਚ ਜਿਹੜੀ ਕਈ ਗੱਲ ਹੈ, ਜੋ ਤੁਹਾਡਾ ਕੰਟੈਂਟ ਹੈ, ਉਹ ਵੀ ਬਹੁਤ ਵਧੀਆ ਹੋਣਾ ਚਾਹੀਦਾ। ਤੁਹਾਡਾ ਬੋਲਿਆ ਹੋਣਾ, ਤੁਹਾਡੀ ਨੌਲੇਜ ਹੈ ਜਿਹੜੀ ਜਾਂ ਜਾਣਕਾਰੀ ਹੈ, ਉਸਨੂੰ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੋਵੇ। ਇਹ ਨਾ ਹੋਵੇ ਕਿ ਕੋਈ ਤੁਹਾਡਾ ਵਧੀਆ ਜਿਹਾ ਥੰਬਨੇਲ ਦੇਖ ਕੇ ਵੀਡੀਓ ਤੇ ਕਲਿੱਕ ਕਰੇ, ਪਰ ਕੀ ਆ ਦਸ ਪੰਦਰਾਂ ਸੈਕਿੰਡ ਕੀ ਆ ਉਹ ਤੁਹਾਡੀ ਵੀਡੀਓ ਦੇਖੇ ਤੇ ਉਸ ਤੋਂ ਬਾਅਦ ਕੀ ਆ ਉਸ ਵੀਡੀਓ ਨੂੰ ਕੱਟ ਕਰ ਦੇ। ਤਾਂ ਉੱਦਾਂ ਦੀ ਵੀਡੀਓ ਆ ਜਿਹੜੀ ਉਹ ਬਹੁਤਾ ਨਹੀਂ ਚੱਲਦੀ। ਜਿਸ ਵੀਡੀਓ ਨੂੰ ਲੋਕ ਐਂਡ ਤੱਕ ਦੇਖਦੇ ਨੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਦੇ ਨੇ, ਉਸ ਵੀਡੀਓ ਨੂੰ ਹੀ ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਵੱਧ ਤੋਂ ਵੱਧ ਕੀ ਆ ਆਡੀਅੰਸ ਤੱਕ ਪਹੁੰਚਾਉਂਦੇ ਨੇ। ਤਾਂ ਇਹੀ ਦੋ ਤਿੰਨ ਮੇਜਰ ਗੱਲਾਂ ਸੀਗੀਆਂ ਜਿਹਦੇ ਨਾਲ ਕਿ ਤੁਸੀਂ ਵਧੀਆ ਇੱਕ ਆਪਣਾ YouTube channel ਬਣਾ ਸਕਦੇ ਆ ਜਾਂ ਫਿਰ ਵਧੀਆ ਇੱਕ Facebook, Instagram ਤੇ ਪੇਜ ਬਣਾ ਸਕਦੇ।